ਹਾਂ ਜੀ ਸਤਿ ਸ੍ਰੀ ਅਕਾਲ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਰਿਜਵਤ ਸਿੰਘ ਜੀ ਜਿਹੜੇ ਕਿ 1993 ਵਿੱਚ ਪੰਜਾਬ ਪੁਲਿਸ ਵਰਤੀ ਹੋਏ ਸੀਗੇ ਇਹ ਬਾਰਲੇਸ ਵਿੰਗ ਵਿੱਚ ਇਹਨਾਂ ਨੇ ਲਗਭਗ 31 ਸਾਲ ਜਿਹੜੀ 31 ਸਾਲ ਜਿਹੜੀ ਪੂਰੀ ਨਿਸ਼ਟਾ ਤੇ ਤੰਦਹੀ ਨਾਲ ਡਿਊਟੀ ਨਿਭਾਈ ਹੈ ਅੱਜ ਜਦਕਿ ਇਹਨਾਂ ਦਾ ਅੱਜ ਮੈਕਮੇ ਦੇ ਵਿੱਚ ਆਖਰੀ ਦਿਨ ਸੀਗਾ ਇਹਨਾਂ ਨੇ ਇੱਛਾ ਜ਼ਾਹਰ ਕੀਤੀ ਕਿ ਮੈਨੂੰ ਸਰਕਾਰੀ ਗੱਡੀ ਜਿਹੜੀ ਹੈਗੀ ਹੈ ਉਹ ਅੱਜ ਥਾਣੇ ਤੋਂ ਜਿਹੜੀ ਹੈਗੀ ਹੈ ਵਿਦਾ ਉਹ ਮੈਂ ਸਰਕਾਰੀ ਗੱਡੀ ਦੇ ਵਿੱਚ ਜਿਹੜਾ ਕਿ ਇਹਨਾਂ ਦਾ ਮੈਸੇਜ ਸੀਨੀਅਰ ਅਸਰਾ ਦੱਸਿਆ ਗਿਆ ਤੇ ਸਾਡੇ ਬਹੁਤ ਹੀ ਸਤਕਾਰਯੋਗ ਸੀ ਵੀ ਸਾਹਿਬ ਨੇ ਨਾ ਕੇਵਲ ਸਰਕਾਰੀ ਗੱਡੀ ਭੇਜੀ ਬਲਕਿ ਇਹਨਾਂ ਦੀ ਜਿਹੜੀ ਸਰਵਿਸ ਹੈ ਉਹਨੂੰ ਰਿਸਪੈਕਟ ਕਰਦੇ ਹੋਏ ਸਰ ਨੇ ਆਪਣੀ ਪਰਸਨਲ ਗੱਡੀ ਅਤੇ ਆਪਣੀ ਪਾਇਲਟ ਜਿਹੜੀ ਹੈਗੀ ਹੈ ਇਹਨਾਂ ਵਾਸਤੇ ਅੱਜ ਭੇਜੀ ਹੈ ਤੇ ਅਸੀਂ ਸਾਰੇ ਇਹਨਾਂ ਨੂੰ ਇਹਨਾਂ ਦੇ ਫਿਊਚਰ ਵਾਸਤੇ ਬਹੁਤ ਹੀ ਸ਼ੁਭਕਾਮਨਾਵਾਂ ਦਿੰਦੇ ਆ ਇਹਨਾਂ ਦੀ ਸਿਹਤ ਵਧੀਆ ਰਹੇ ਤੰਦਰੁਸਤੀ ਮਹਾਰਾਜ ਇਹਨਾਂ ਨੂੰ ਬਖਸ਼ੇ ਤੇ ਇਹਨਾਂ ਨੂੰ ਆਲ ਦਾ ਬੈਸਟ ਆਪਣੀ ਫਿਊਚਰ ਜਿਹੜੀ ਜ਼ਿੰਦਗੀ ਉਹਦੇ ਵਾਸਤੇ ਸਿਰ ਪਹਿਲੀ ਨਾਲ ਦੇਖਣ ਨੂੰ ਮਿਲਿਆ ਕਮਿਸ਼ਨਰ ਸਾਹਿਬ ਆਪਣੇ ਕਿਰੀਏ ਡੀਟੇਲਸ ਕਿ ਜਿਹੜਾ ਉਹਦਾ ਜਿਹੜਾ ਉਹਨਾਂ ਨੂੰ ਯਾਦ ਰੱਖਿਆ ਜਾਏਗਾ ਕਿ ਉਹ ਉਸ ਦੇ ਸੰਬੰਧ ਵਿੱਚ ਉਹਦੇ ਚ ਕਿਹਾ ਹੈ ਜੀ ਇਹਨਾਂ ਦੀ ਇੱਕ ਇੱਛਾ ਸੀ ਜੀ ਕਿ ਮੈਂ ਸਰਕਾਰੀ ਗੱਡੀ ਚੋਂ ਜਾਵਾਂ ਤੇ ਇਹਨਾਂ ਦੀ ਜਿਹੜੀ ਇਸ ਆਖਰੀ ਇੱਛਾ ਨੂੰ ਨਾ ਕੀ ਬਲ ਪੂਰਾ ਕੀਤਾ ਜਿਵੇਂ ਕਿ ਮੈਂ ਦੱਸਿਆ ਵੀ ਇਹ ਸਾਡੇ ਸਾਰੇ ਵਸਨੀਕ ਪ੍ਰੇਰਨਾ ਸ्रोत ਹੈ ਜਿਹੜੇ ਅਸੀਂ ਨਵੇਂ ਮੁੰਡੇ ਬਣਤੀ ਹੋਇਆ ਮੈਕਨਿਕ ਦੇ ਵਿੱਚ ਇਹਨਾਂ ਨੇ ਜਿਹੜੀ ਨਿਸ਼ਠਾ ਦੇ ਨਾਲ ਡਿਊਟੀ ਨਿਭਾਈ ਹੈ ਸਾਡੇ ਵਾਸਤੇ ਇੱਕ ਮੋਟੀਵੇਟਿੰਗ ਫੈਕਟਰ ਹੈ ਵੀ ਸੀਵੀ ਸਾਹਿਬ ਨੇ ਇਹਨਾਂ ਦੀ ਡਿਊਟੀ ਨੂੰ ਰੈਕਗਨਾਈਜ਼ ਕੀਤਾ ਤੇ ਰਿਸਪੈਕਟ ਕੀਤੀ ਇਹਨਾਂ ਦੀ ਜਿਹੜੀ ਹੁਣ ਤੱਕ ਦੀ ਸਰਵਿਸ ਹੈ ਕਿ ਐਦਾਂ ਹੀ ਜਦ ਜੋ ਰਿਟਾਇਰਮੈਂਟ ਹੋ ਜਾਂਦੀ ਹੈ ਫਿਰ ਇਹ ਅਧਿਰ ਲੋਗਾਂ ਨੂੰ ਅੱਗੇ ਸੀਪੀ ਸਾਹਿਬ ਨੂੰ ਕਹਿੰਦੇ ਨੇ ਦੇਖੋ ਹਰੇਕ ਬੰ ਮੈਕਨੇ ਦੇ ਵਿੱਚ ਹੁੰਦੀ ਹੈ ਉਹ ਆਪਣੀ ਆਪਣੀ ਪਰਸਨਲ ਚੁਆਇਸ ਹੁੰਦੀ ਹੈ ਇਹਨਾਂ ਦੀ ਆਖਰੀ ਇੱਛਾ ਸੀ ਕਿ ਵੀ ਮੈਂ ਸਰਕਾਰੀ ਗੱਡੀ ਜਾਵਾਂ ਜੋ ਕਿ ਅਫਸਰਾਂ ਨੇ ਜਿਹੜੀ ਹੈਗੀ ਹੈ ਇੱਛਾ ਨੂੰ ਨਾਜਰ ਪੂਰਾ ਕਰਦੇ ਹੋਏ ਇਹਨਾਂ ਨੂੰ ਇੱਕ ਵੱਧ ਚੜ ਕੇ ਜਿਹੜਾ ਹੈਗਾ ਸਰ ਇਹਨਾਂ ਦੀ ਸਲਾਹਗਾ ਕੀਤੀ ਹੈ ਤੇ ਇਸ ਕਰਕੇ ਮੈਂ ਸੀਪੀ ਸਾਹਿਬ ਦਾ ਵੀ ਧੰਨਵਾਦੀ ਹਾਂ ਤਾਂ ਕਿ ਸਾਡੀ ਜਿਹੜੀ ਫੋਰਸ ਦਾ ਜਿਹੜਾ ਮੁਰਾਦ ਹੈ ਉਹ ਇਹਦੇ ਨਾਲ ਅਪ ਹੁੰਦਾ ਤੇ ਮੈਂ ਸਰਦਾਰ ਰੂਪ ਸਿੰਘ ਜੀ ਨੂੰ ਵੀ ਵਧਾਈਆਂ ਦਵਾਂਗਾ ਵੀ ਉਹਨਾਂ ਨੇ ਇੱਕ ਵਧੀਆ ਤਰੀਕੇ ਨਾਲ ਡਿਊਟੀ ਨਿਭਾਈ ਤੇ ਹੁਣ ਆਪਣੀ ਅੱਗੇ ਜਿਹੜੀ ਹੈਗੀ ਹੈ ਜ਼ਿੰਦਗੀ ਵਾਸਤੇ ਸ਼ੁਕਰਾਨਾ ਹੋਣਾ ਚਾਹੀਦਾ ਥੈਂਕ ਯੂ ਸ਼ੁਕਰੀਆ